ਉਹ ਨਾ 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 ਸੱਜਣੋ, ਇਹ ਘੋੜਾ ਨਹੀਂ, ਇਹ ਬਹੁਤ ਹੀ ਵੱਡੀ ਵਛੇਰੀ ਹੈ ਮਾਝੇ ਦੀ ਧਰਤੀ ਦੀ। ਤੇ ਵਛੇਰੀ ਇੱਕ ਵੱਡੀ ਨਹੀਂ, ਆ ਵੀ ਵਛੇਰੀ ਬਹੁਤ ਵੱਡੀ ਹੈ। ਅੱਜ ਤੁਹਾਨੂੰ ਬਹੁਤ ਹੀ ਵੱਡੇ ਸੋਹਣੇ ਫਾਰਮ ਤੇ ਲੈ ਕੇ ਆਏ ਤੇ ਸੋਹਣੀਆਂ ਘੋੜੀਆਂ ਤੇ ਸੋਹਣਾ ਜਿਹਾ ਬਾਈਆਂ ਦਾ ਘੋੜਾ ਵਿਖਾਉਣ ਲੱਗੇ ਆ। ਸੋ video ਐਂਡ ਤੱਕ ਦੇਖਿਓ। ਸ਼ੁਰੂਆਤ ਕਰਦੇ ਆ ਆਪਾਂ ਜਿਹੜਾ ਕਿ ਅੱਜ ਦੇ ਟਾਈਮ 'ਚ ਮਾਝੇ ਦੀ ਸ਼ਾਨ ਬਣਿਆ ਹੋਇਆ ਹੈ, ਦਿਲਾਂ ਦੀ ਜਾਨ ਬਣਿਆ ਹੋਇਆ ਘੋੜਾ ਸਾਡੇ ਭਰਾ ਦਾ, ਬਾਈ ਸਿਮਰਨ ਮੱਲੀ ਦਾ ਘੋੜਾ ਹੈਦਰ। ਬਹੁਤ ਹੀ ਜ਼ਿਆਦਾ ਚੰਗੇ ਰਿਜ਼ਲਟ ਹੈ, ਉਹਨਾਂ ਤੇ ਵੀ ਝਾਤ ਮਰਾਉਣਾ। ਇਹ ਘੋੜੇ ਦਾ ਨਾਂ ਹੈ ਜੀ ਹੈਦਰ, ਬਾਪ ਇਹਦਾ ਹੈਗਾ ਯੁਵਰਾਜ, ਘੋੜਾ ਅਬੋਹਰ ਲਾਇਨ ਹੈ ਸੱਜਣੋ। ਤੇ ਉਮਰ ਦੀ ਗੱਲ ਕਰਾਂ ਤੇ ਉਮਰ ਹਜੇ ਹੈਗੀ ਹੈ ਸੱਤ ਕੁ ਸਾਲ। ਜੇ ਮਾਂ ਵਾਲੇ ਪਾਸਿਓਂ ਆਪਾਂ ਖਾਨਦਾਨ ਦੀ ਗੱਲ ਕਰੀਏ ਤੇ ਮਾਂ ਕਹਿੰਦੇ ਵੀ ਨੁਕਰੀ ਪੈਂਹਠ ਇੰਚ ਘੋੜੀ ਦਾ ਇਹ ਡਾਇਰੈਕਟ ਪੁੱਤ ਹੈ ਸੱਜਣੋ। ਤੇ ਜਵਾਲਾਮੁਖੀ ਜਿਹੜਾ ਫੇਮਸ ਘੋੜਾ ਹੈ, ਉਹ ਘੋੜਾ ਤੇ ਇਹ ਘੋੜਾ ਮਾਂ ਵਾਲੇ ਪਾਸਿਓਂ ਸਕੇ ਭਾਈ ਨੇ। ਉਹਨੇ ਵੀ ਨਾਂ ਰੌਸ਼ਨ ਕੀਤਾ ਹੈ ਤੇ ਸੱਜਣੋ ਇਹਨੇ ਵੀ ਚਿੱਬ ਕੱਢੇ ਹੋਏ ਆ, ਬਹੁਤ ਹੀ ਜ਼ਿਆਦਾ ਚੰਗੇ ਬੱਚੇ ਆਏ ਆ। ਬਾਕੀ ਘੋੜੇ ਦੇ ਵਿੱਚ ਮੜਕ ਬਹੁਤ ਹੈ। ਘੋੜੇ ਦੀ ਛਾਤੀ, ਘੋੜੇ ਦੀ ਗਰਦਨ ਦੀ ਗੱਲ ਕਰੀਏ, ਘੋੜੇ ਦੀ ਬਣਾਵਟ ਦੀ ਗੱਲ ਕਰੀਏ ਜਾਂ ਘੋੜੇ ਦੀ ਖੂਬਸੂਰਤੀ ਦੀ ਗੱਲ ਕਰੀਏ ਤੇ ਘੋੜਾ ਕਿਸੇ ਪਾਸਿਓਂ ਹੱਥ ਨਹੀਂ ਧਰਾਉਂਦਾ। ਬਹੁਤ ਹੀ ਸੋਹਣਾ ਸੁਨੱਖਾ ਹੈ। ਜੇ ਤੁਹਾਨੂੰ ਵੀ ਚੰਗਾ ਲੱਗ ਰਿਹਾ ਤੇ ਸੱਜਣੋ ਮਿੰਟੋ ਮਿੰਟ ਭਰਾ ਨੂੰ ਫੋਨ ਕਰਕੇ ਵਧਾਈ ਵੀ ਦੇ ਦਿਓ ਤੇ ਨਾਲ ਦੀ ਨਾਲ ਜੇ ਘੋੜੀ ਕੋਈ ਭਰਾਉਣੀ ਹੈ ਤੇ ਫੀਸ ਵੀ ਦੱਸਦੇ ਆ ਤੇ ਵੀਰ ਨਾਲ ਸੰਪਰਕ ਕਰ ਲਿਓ। ਫੀਸ ਹੈਗੀ ਹੈ ਸਿਰਫ ਪੱਚੀ ਹਜ਼ਾਰ ਰੁਪਈਆ ਤੇ ਤੁਹਾਨੂੰ ਹੱਥਾਂ ਤੇ ਚੱਕ ਲੈਣਗੇ ਬਾਈ ਹੋਣੀ। ਤੇ ਲੋਕੇਸ਼ਨ ਦੀ ਗੱਲ ਕਰਾਂ ਸੱਜਣੋ ਤੇ ਜ਼ਿਲ੍ਹਾ ਵੀ ਭਰਾਵਾਂ ਦਾ ਤਰਨਤਾਰਨ ਸਾਹਿਬ ਹੀ ਹੈ ਤੇ ਤਰਨਤਾਰਨ ਸਾਹਿਬ ਦੇ ਵਿੱਚ ਹੀ ਇਹਨਾਂ ਦਾ ਵੀਰ ਹੋਣਾ ਦਾ ਫਾਰਮ ਹੈ। ਨੰਬਰ ਮੈਂ ਦੇਤਾ ਤੇ ਰਿਜ਼ਲਟ ਜ਼ਰੂਰ ਵੇਖਿਓ ਘੋੜੇ ਦੇ, ਰਿਜ਼ਲਟ ਵਿਖਾਉਣ ਲੱਗਿਆ। ਜਿਹੜਾ ਵੀ ਬੱਚੇ ਦੇਖਦਾ ਹੈ ਤੇ ਦਿਲ ਬਾਗੋ ਬਾਗ ਹੋ ਜਾਂਦਾ ਹੈ। ਹਰ ਰੋਜ਼ ਹੀ ਵਾਂਗ ਘੋੜੀਆਂ ਪ੍ਰਮਾਤਮਾ ਦੀ ਕਿਰਪਾ ਨਾਲ ਜਦੋਂ ਦਾ ਸੀਜ਼ਨ ਸਟਾਰਟ ਹੋਇਆ ਹੈ, ਰੋਜ਼ ਦੀਆਂ ਘੋੜੀਆਂ ਬਾਈ ਕਹਿੰਦੇ ਵੀ ਭਰਦੇ ਆ। ਤੇ ਆ ਬੱਚੇ ਬੜੇ ਬਾਈ ਨੇ ਤਾਂ ਬਹੁਤ ਜ਼ਿਆਦਾ ਬੱਚੇ ਮੈਨੂੰ ਭੇਜਤੇ ਸੀ, ਸੋ ਜਿੰਨੀਆਂ ਕਿ ਮੈਨੂੰ ਫੋਟੋਆਂ ਲੱਗ ਸਕੀਆਂ ਮੁਮਕਿਨ ਹੋਇਆ ਸੋ ਮੈਂ ਤੁਹਾਡੇ ਅੱਗੇ ਰੱਖਤੇ। ਘੋੜੀ ਜਿਵੇਂ ਦੀ ਮਰਜ਼ੀ ਹੋਵੇ, ਚੰਬੀ ਹੋਵੇ, ਲਾਲ ਚੰਬੀ, ਕਾਲੀ ਚੰਬੀ, ਅਬਲਕ ਘੋੜੀਆਂ ਤੋਂ ਵੀ ਸਪੌਟਲੈਸ ਬੱਚੇ ਨੇ ਕੱਢ ਕੇ ਪੈਦਾ ਕਰਕੇ ਵਿਖਾਏ ਆ। ਤੇ ਬਰੀਕੀਆਂ ਦੇ ਵਿੱਚ ਬਹੁਤ ਹੀ ਖੂਬਸੂਰਤ ਤੇ ਮਜ਼ਬੂਤ ਘੋੜਾ ਜਿਹੜਾ ਹੈ ਬੱਚੇ ਪੈਦਾ ਕਰਦਾ ਹੈ ਸੱਜਣੋ। ਸੋ ਪ੍ਰੂਫ ਤੁਹਾਡੇ ਸਾਹਮਣੇ ਹੈ, ਸ਼ੀਸ਼ਾ ਤੁਹਾਨੂੰ ਵਿਖਾਤਾ ਜੀ। ਕਿਸੇ ਵੀ ਭਰਾ ਨੇ ਘੋੜੀ ਭਰਾਉਣੀ ਹੋਵੇ ਤੇ ਵੀਰ ਨਾਲ ਦਿੱਤੇ ਨੰਬਰ ਤੇ ਸੰਪਰਕ ਕਰਕੇ ਸਿਰਫ ਪੱਚੀ ਹਜ਼ਾਰ ਰੁਪਈਆ ਬਾਈ ਫੀਸ ਲੈਂਦੇ ਆ, ਤੁਹਾਡਾ ਮਾਣ ਤਾਣ ਵੀ ਪੂਰਾ ਕਰਨਗੇ। ਸੋ ਵੀਰ ਹੋਣਾ ਨਾਲ ਗੱਲਬਾਤ ਕਰ ਲਿਓ। video ਅੱਗੇ ਵੱਧ ਤੋਂ ਵੱਧ ਫੇਰ ਕਹਿਣਾ ਕਿ ਭਰਾ ਨੂੰ ਸਪੋਰਟ ਦੇ ਵਿੱਚ ਅੱਗੇ ਸ਼ੇਅਰ ਵੀ ਕਰ ਦਿਓ। ਹੁਣ ਗੱਲ ਕਰਦੇ ਆ ਬਾਈ ਦੀ ਆ ਵੱਡੀ ਬਸ਼ੇਰੀ ਦੀ। ਇਹ ਵਛੇਰੀ ਦਾ ਨਾਂ ਹੈ ਸੱਜਣੋ ਨੀਲਮ ਤੇ ਨੀਲਮ ਦਾ ਬਾਪ ਹੈਗਾ ਦਿਲਬਾਗ ਰਣੀਆਂ। ਬਾਈ ਨੇ ਬਰੀਡਿੰਗ ਤੇ ਵੀ ਖਾਸ ਧਿਆਨ ਦਿੱਤਾ ਹੈ ਕਿ ਯਾਰ ਜਿਹੜੀਆਂ ਟੌਪ ਦੀਆਂ ਲੈਣਾ ਨਾ ਉਹਨਾਂ ਦੀਆਂ ਹੀ ਮੈਂ ਨਗੀਨੇ ਘਰੇ ਰੱਖਣੇ ਆ। ਟੌਪ ਦੇ ਵਿੱਚ ਮੰਨ ਲਓ ਵੀ ਬਰੀਡਿੰਗ ਤੇ ਬਾਈ ਕੰਮ ਕਰ ਰਿਹਾ ਤੇ ਅੱਗੇ ਇਹਨਾਂ ਨੇ ਵੀ ਸੱਜਣੋ ਜੋ ਜੰਮਣਾ ਤੇ ਉਹ ਮੈਨੂੰ ਦੱਸਣ ਦੀ ਲੋੜ ਨਹੀਂ। ਬਹੁਤ ਵੱਡੀ ਵਛੇਰੀ ਹੈ, ਹਜੇ ਦੋ ਦੰਦ ਲੱਗੀ ਹੈ ਸੱਜਣੋ। ਜੇ ਮਾਂ ਦੀ ਗੱਲ ਕਰਾਂ ਤੇ ਮਾਂ ਮੱਝੂ ਕੀ ਲਾਈਨ ਦੇ ਫੌਜੀ ਘੋੜੇ ਦੀ ਡਾਇਰੈਕਟ ਧੀ ਹੈ ਸੱਜਣੋ।
ਤੇ ਜੇ ਗੱਲ ਕਰਾਂ ਇਹਦੀ ਗੱਭਣ ਦੀ, ਇਹ ਹੁਣ ਸਪਤਾਸ਼ ਘੋੜੇ ਦਾ ਪੁੱਤ ਹੈ ਜੀ ਪਰਸੇਨ, ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ, ਉਸ ਘੋੜੇ ਤੋਂ ਸੱਤ ਮਹੀਨਿਆਂ ਦੀ ਗੱਭਣ ਹੈ ਤੇ ਹਾਈਟ ਘੋੜੀ ਦੀ ਹੈਗੀ ਹੈ ਪੂਰੀ ਪੈਂਹਠ ਪਲੱਸ। ਹਾਂਜੀ, ਕਿਤੇ ਲਾਗੇ ਜਾ ਕੇ ਲਾਈਵ ਜਾ ਕੇ ਤੁਸੀਂ ਦੇਖੋਗੇ ਤੇ ਤੁਹਾਨੂੰ ਪਤਾ ਲੱਗੂਗਾ ਕਿ ਵਾਕਈ ਯਾਰ ਮਾਝੇ ਦੀ ਧਰਤੀ ਤੇ ਵੀ ਏਡੀਆਂ ਏਡੀਆਂ ਘੋੜੀਆਂ ਕਿਸੇ ਭਰਾ ਨੇ ਰੱਖੀਆਂ ਨੇ। ਸੋ ਭਰਾ ਨੂੰ ਮਾਣ ਪੂਰਾ ਦਿਓ, ਸਤਿਕਾਰ ਪੂਰਾ ਦਿਓ, ਵੀਡੀਓ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ ਤੇ ਕਮੈਂਟਾਂ ਦੇ ਵਿੱਚ ਵੀ ਸਾਨੂੰ ਵੀ ਦੱਸਿਓ। ਆ ਜਿੰਨੇ ਭਰਾ ਨੇ ਵਾਈਟ ਕਲਰ ਦੀ ਟੋਪੀ ਪਾਈ ਆ ਨਾ, ਇਹ ਹੈ ਸਾਡਾ ਭਰਾ ਬਾਈ ਸਿਮਰਨ ਮੱਲੀ। ਬਾਈ ਫੜਦਾ ਨਹੀਂ ਸੀ ਘੋੜੀਆਂ, ਬਾਈ ਕਹਿੰਦਾ ਕੋਈ ਨਹੀਂ ਤੁਸੀਂ ਕਰੋ, ਪਰ ਮੈਨੂੰ ਬਹੁਤ ਚਾਅ ਕਿਉਂਕਿ ਬਾਈ ਦਾ ਸੁਭਾਅ ਬੜਾ ਚੰਗਾ ਹੈ, ਮਿੱਠ ਬੋਲੜਾ ਵੀਰ ਹੈ ਤੇ ਸਤਿਕਾਰ ਸਾਰਿਆਂ ਦਾ ਹੀ ਕਰਦਾ। ਤੇ ਮੈਂ ਕਿਹਾ ਵੀਰ ਤੇਰਾ ਆਉਣਾ ਤੇ ਜ਼ਰੂਰੀ ਹੈ। ਸੋ ਇੱਕ ਅਗਲੀ ਘੋੜੀ ਆ ਆ ਗਈ ਸੱਜਣੋ। ਇਹ ਜਿਹੜੀ ਘੋੜੀ ਹੈਗੀ ਹੈ ਇਹ ਕਾਲੀ ਘੋੜੀ ਹੈ ਤੇ ਮੱਥੇ ਪਟਾ ਤੁਸੀਂ ਦੇਖ ਰਹੇ ਹੋ, ਇਹ ਹੈਗੀ ਹੈ ਦਰੋਣੇ ਘੋੜੇ ਦੀ ਧੀ। ਤੇ ਖੜਨੀ ਖੁੜਨੀ ਤੁਸੀਂ ਦੇਖ ਲਓ, ਹਜੇ ਬੱਚੀਆਂ ਨੇ, ਕਿਉਂਕਿ ਜਦੋਂ ਜਿਉਂ-ਜਿਉਂ ਜਾਨਵਰ ਮਚੋਰ ਹੁੰਦਾ ਹੈ, ਉਮਰ 'ਚ ਜਾਂਦਾ, ਉੱਦਾਂ ਉੱਦਾਂ ਉਹਦੇ ਖੜਾਵੇ 'ਚ ਵੀ ਫਰਕ ਪੈਂਦਾ। ਪਰ ਇਹਨਾਂ ਨੇ ਹੁਣ ਤੋਂ ਹੀ ਕਹਿੰਦੇ ਹੁੰਦੇ ਵੀ ਜੰਮਦੀਆਂ ਸੂਲਾਂ ਦੇ ਮੂੰਹ ਤਿੱਖੇ, ਤੇ ਪ੍ਰਮਾਤਮਾ ਦੀ ਕਿਰਪਾ ਨਾਲ ਬਹੁਤ ਹੀ ਚੰਗਾ ਖੜਾਵਾ ਹੈ ਘੋੜੀਆਂ ਦਾ। ਇਹ ਘੋੜੀ ਦੀ ਉਮਰ ਵੀ ਦੋ ਦੰਦ ਹੀ ਹੈ ਤੇ ਮੌਕੇ ਦੀ ਫਿਲਹਾਲ ਖਾਲੀ ਹੈ ਤੇ ਪਿਓ ਇਹਦਾ ਹੈਗਾ ਜੀ ਦਰੋਣਾ। ਇਹਦੀ ਹਾਈਟ ਹੈਗੀ ਹੈ ਇਕਾਹਠ ਪਲੱਸ। ਤੇ ਇਹ ਘੋੜੀ ਦਾ ਵੀ ਦੇਖ ਲਓ ਭਾਈ ਤੁਸੀਂ ਵੀ ਤੁਹਾਨੂੰ ਕਿਵੇਂ ਲੱਗੀ। ਗੱਲ ਆਉਂਦੀ ਤੁਹਾਡੇ ਤੇ, ਕੋਈ ਵੇਚਣੀਆਂ ਨਹੀਂ ਵੀਰ ਨੇ, ਬਾਈ ਨੇ ਬਸ ਤੁਹਾਨੂੰ ਜਸਟ ਦਿਖਾਉਣ ਲਈ ਫਿਲਮਾਈਆਂ ਨੇ ਵੀ ਬਾਈਆਂ ਦਾ ਪਿਆਰ ਲੈਣਾ ਹੈ, ਆਪਾਂ ਤੁਹਾਡੀ ਸਲਾਹ ਲੈਣੀ ਹੈ ਕਮੈਂਟਾਂ ਦੇ ਜ਼ਰੀਏ ਜਾਂ ਫੋਨ ਕਰਾ ਕੇ ਵੀ ਬਾਈ ਜੀ ਹੁਣਾਂ ਨੂੰ ਫੋਨ ਜ਼ਰੂਰ ਕਰਿਓ ਤੇ ਬਾਈ ਨੂੰ ਦੱਸਿਓ ਵੀ ਭਾਈ ਜਿਹੜੀ ਇਹ ਵਰਕ ਕਰੀ ਜਾਂਦਾ ਹੈ ਵੀਰ, ਮਿਹਨਤ ਕਰੀ ਜਾਂਦਾ ਇਹਨਾਂ ਨਗੀਨਿਆਂ ਤੇ, ਉਹ ਤੁਹਾਨੂੰ ਕਿਵੇਂ ਲੱਗੇ। ਕਿਉਂਕਿ ਵੀਰ ਮੈਨੂੰ ਆਂਦਾ ਸੀ ਬਾਈ ਮੱਲੀ ਵੀ ਬਾਈ ਜਿਹੜੀ ਸੰਗਤ ਆ, ਆਪਾਂ ਸੰਗਤ ਲਈ ਇਹ ਸ਼ੌਂਕ ਪੂਰਾ ਕੀਤਾ ਵੀ ਚਾਰ ਭਰਾ ਸਾਨੂੰ ਦੱਸਣ ਸਾਡੇ ਨਗੀਨਿਆਂ ਤੇ ਅਸੀਂ ਮਿਹਨਤ ਕਰ ਰਹੇ ਹਾਂ, ਸਾਨੂੰ ਫੋਨ ਲਾ ਕੇ ਵੀ ਭਰਾ ਸਾਨੂੰ ਸਲਾਹ ਵੀ ਦੇ ਸਕਦੇ ਆ ਤੇ ਸਾਨੂੰ ਦੱਸ ਵੀ ਸਕਦੇ ਆ ਵੀ ਭਾਈ ਸਾਡੇ ਨਗੀਨੇ ਤੁਹਾਨੂੰ ਕਿਵੇਂ ਲੱਗ ਰਹੇ ਆ, ਕਿਹੜੀ ਅੱਖ ਨੇ ਕਿਹੜੀ ਚੀਜ਼ ਨੋਟ ਕਰਕੇ, ਤੇ ਸਾਡੇ ਕਈ ਵਾਰ ਬੰਦੇ ਦੇ ਦਿਮਾਗ 'ਚ ਚੀਜ਼ ਨਹੀਂ ਆਉਂਦੀ। ਸੋ ਬੇਨਤੀ ਹੈ ਭਰਾ ਵੱਲੋਂ ਤੇ ਮੇਰੇ ਵੱਲੋਂ ਵੀ, ਤੁਸੀਂ ਫੋਨ ਲਾ ਕੇ ਵੀ ਵੀਰ ਹੋਣਾ ਨੂੰ ਜ਼ਰੂਰ ਆਪਣਾ ਵਿਚਾਰ ਕਰਿਓ। ਸੋ ਇਹ ਘੋੜੀਆਂ ਨੇ ਭਰਾ ਦੀਆਂ। ਅਗਲੇ ਪਾਸੇ ਨੁਕਰੀ ਘੋੜੀ ਆ ਗਈ, ਵੇਖੋ ਭਾਈ ਇਹ ਵੀ ਘੋੜੀ ਬਹੁਤ ਵੱਡੀ ਹੈ, ਇਹਦੀ ਹਾਈਟ ਵੀ ਪੈਂਹਠ ਇੰਚ ਹੈ। ਇਹ ਹੈਗੀ ਹੈ ਸਮੁੰਦਰ ਘੋੜੇ ਦੀ ਡਾਇਰੈਕਟ ਬੱਚੀ, ਉਮਰ ਇਹਦੀ ਵੀ ਦੋ ਦੰਦ ਹੀ ਹੈ। ਸਾਰੀਆਂ ਬਸ਼ੇਰੀਆਂ ਹੀ ਬਾਈ ਤਿਆਰ ਕਰੀ ਜਾਂਦਾ ਹੈ, ਸਾਰੀਆਂ ਚੜ੍ਹਦੀ ਤੋਂ ਚੜ੍ਹਦੀ। ਤੁਹਾਨੂੰ ਦੱਸਿਆ ਨਾ ਵੀ ਬਰੀਡਿੰਗ ਤੇ ਬਾਈ ਚੰਗੇ ਚੰਗੇ ਘੋੜਿਆਂ ਦੇ ਬੱਚੇ ਲਿਆ ਕੇ ਜਿਹੜੇ ਆ ਉਹਨੇ ਜਵਾਨ ਕਰਕੇ ਬਾਈ ਕਹਿੰਦਾ ਵੀ ਆਪਾਂ ਘਰੇ ਬੱਚੇ ਲੈਣੇ ਆ ਬਾਈ, ਫੇਰ ਬਰੀਡਿੰਗ ਕਰਾਂਗੇ। ਤੇ ਇਹਦੀ ਮਾਂ ਹੈਗੀ ਆ ਅਲੀ ਡੋਡਾਂ ਵਾਲੇ ਦੀ ਤਰੇਹਠ ਪਲੱਸ ਦੀ ਘੋੜੀ, ਉਹਦੀ ਇਹ ਧੀ ਹੈ। ਬਾਪ ਆ ਗਿਆ ਸਮੁੰਦਰ, ਉਮਰ ਹੈਗੀ ਹੈ ਤੁਹਾਨੂੰ ਦੱਸਿਆ ਕਿ ਦੋ ਦੰਦ, ਤੇ ਹੈਦਰ ਘੋੜੇ ਤੋਂ ਗੱਭਣ ਕਰਾਤੀ ਬਾਈ ਨੇ, ਦੋ ਮਹੀਨਿਆਂ ਦੀ ਚੈੱਕ ਪਾਸ ਹੈ ਜੀ। ਇਹ ਘੋੜੀ ਵੀ ਬੜੀ ਚੰਗੀ ਹੈ। ਬਾਕੀ ਹਜੇ ਤੁਹਾਨੂੰ ਦੱਸਿਆ ਵੀ ਨਵੀਂ ਉਮਰ ਦੀਆਂ ਘੋੜੀਆਂ ਨੇ, ਥੋੜ੍ਹੀ ਜਿਹੀ ਮਸਤੀ ਵੀ ਮਾਰਦੀਆਂ, ਥੋੜ੍ਹਾ ਜਿਹਾ ਆਪਣਾ ਆਪ ਵਿਖਾਉਂਦੀਆਂ ਵੀ ਨੇ, ਮੂਡ 'ਚ ਆ ਕੇ ਖੜ੍ਹਦੀਆਂ ਜਦੋਂ ਮੂਡ ਹੋ ਜਾਂਦਾ। ਬਾਕੀ ਗਰਦਨ ਦੇਖੋ, ਇਹਦਾ ਮਣੀਆਂ, ਇਹਦਾ ਬਹੁਤ ਛੋਟਾ ਕੰਨ ਲੱਗਿਆ ਹੋਇਆ, ਇਹਦੀ ਅੱਖ ਦੀ ਬਣਾਵਟ, ਇਹਦਾ ਪਿੱਠ ਪੁੜਾ ਸਾਰਾ ਪ੍ਰਮਾਤਮਾ ਦੀ ਕਿਰਪਾ ਨਾਲ ਬਹੁਤ ਹੀ ਕੁੱਟ-ਕੁੱਟ ਕੇ ਉਹਨੇ ਇਹਨਾਂ ਦੇ ਵਿੱਚ ਜਿਹੜੇ ਕਹਿ ਦੋ ਨਾ ਵੀ ਫਿਚਰ ਭਰੇ ਹੋਏ ਆ। ਸੋ ਮੇਰੇ ਵੀਰ ਜ਼ਰੂਰ ਬਾਈ ਨੂੰ ਫੋਨ ਕਰਕੇ ਵਧਾਈਆਂ ਦਿਓ। ਵੀਡੀਓ ਕਿਵੇਂ ਲੱਗੀ, ਗੱਲਾਂ ਬਾਤਾਂ ਕਿਵੇਂ ਲੱਗੀਆਂ ਤੇ ਮੇਰੇ ਭਰਾ ਕਮੈਂਟਾਂ 'ਚ ਦੱਸ ਦਿਓ। ਇਹਨਾਂ ਭਰਾਵਾਂ ਨੇ ਪਿਛਲੀ ਵੀਡੀਓ ਸ਼ੇਅਰ ਕਰੀ, ਸੋਹਣੇ ਕਮੈਂਟ ਕੀਤੇ ਤੇ ਨਵਾਂ ਨਵਾਂ ਆਪਣਾ ਪੇਜ ਫੋਲੋ ਕੀਤਾ ਹੈ, ਉਹਨਾਂ ਵੀਰਿਆਂ ਚੋਂ ਕੁਝ ਭਰਾਵਾਂ ਦੇ ਨਾਮ ਨੇ ਜੀ ਬਾਈ ਜਗਸੀਰ ਮਾਨ, ਹਰਜਿੰਦਰ ਧਾਲੀਵਾਲ, ਸ਼ੌਂਕੀ ਜੱਟ, ਤਰਸੇਮ ਗਿੱਲ, ਦਰਵੇਸ਼ ਸਟੱਡ ਫਾਰਮ, ਸੋਨੂ ਧਾਲੀਵਾਲ, ਅਮਰੀਕ ਸਿੰਘ ਤੇ ਵੀਰਾ ਅਮਨ ਸਿੱਧੂ। ਤੇ ਕਿਸੇ ਵੀ ਤਰ੍ਹਾਂ ਦੀ ਪ੍ਰਮੋਸ਼ਨਲ ਵੀਡੀਓਗ੍ਰਾਫੀ ਕਰਵਾਉਣੀ ਹੈ ਤੇ ਸਾਡੇ ਦਿੱਤੇ ਚੈਨਲ ਦੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਇਦਾਂ ਦੇ ਨਗੀਨੇ ਤੁਹਾਡੀ ਕਚਹਿਰੀ 'ਚ ਲੈ ਕੇ ਹਾਜ਼ਰ ਹੁੰਨੇ ਆ। ਅਗਲੀ ਵੀਡੀਓ ਨਾਲ ਮਿਲਦੇ ਆ, ਦਿਓ ਇਜਾਜ਼ਤ, ਜਿਉਂਦੇ ਵਸਦੇ ਹੱਸਦੇ ਰਹੋ। ਸ਼ਬਾ ਖੈਰ, ਸਤਿ ਸ਼੍ਰੀ ਅਕਾਲ, ਧੰਨਵਾਦ।